ਡਾਕਟਰ ਅਮਰਜੀਤ ਟਾਂਡਾ ਦੀ ਕਵਿਤਾ ਹੈ, ਚੱਲ ਤੂੰ ਨਾ ਵੜਨ ਦੇਵੀਂ ਪੰਜਾਬ 'ਚ। ਚੱਲ ਤੂੰ ਨਾ ਵੜਨ ਦੇਵੀਂ ਪੰਜਾਬ 'ਚ, ਪਰ ਤੂੰ ਕਿੰਜ ਮਿਟਾ ਦੇਵੇਂਗਾ ਸਾਡੀਆਂ ਨੰਨ੍ਹੀਆਂ ਪੈੜਾਂ ਵਿਹੜੇ ਗਲੀਆਂ ਤੇ ਰਾਹਾਂ 'ਚੋਂ। ਚੱਲ ਤੂੰ ਨਾ ਵੜਨ ਦੇਵੀਂ ਪੰਜਾਬ 'ਚ, ਪਰ ਤੂੰ ਕਿੰਜ ਮਿਟਾ ਦੇਵੇਂਗਾ ਸਾਡੀਆਂ ਨੰਨ੍ਹੀਆਂ ਪੈੜਾਂ ਵਿਹੜੇ ਗਲੀਆਂ ਤੇ ਰਾਹਾਂ 'ਚੋਂ। ਕੀ ਕਰੇਂਗਾ ਖੋਹ ਕੇ ਸਾਡੇ ਪਿੰਡ ਦੀ ਛੱਤ ਦਾ ਅੰਬਰ, ਤਾਰਿਆਂ ਨਾਲ ਭਰੀ ਪਰਾਤ। ਅਸੀਂ ਕਿਵੇਂ ਛੱਡਾਂਗੇ ਤੇਰੇ ਲਈ ਚੋਰ ਸਿਪਾਹੀ। ਚਿੱਟੀ ਨਦੀ ਸਿਤਾਰਿਆਂ ਸੰਗ ਵਗਦੀ, ਪਹਿਲਾਂ ਖੋਹਵਾਂਗੇ ਧਰੂ ਭਗਤ ਸਿਤਾਰਾ ਤੈਨੂੰ ਨਹੀਂ ਦਿੰਦੇ। ਨਾਨਕ ਦੇ ਤੜਕਸਾਰ ਦੇ ਬੋਲ, ਪੰਛੀਆਂ ਦੇ ਗੀਤ ਕਿਵੇਂ ਛੱਡ ਦੇਵਾਂਗਾ ਤੇਰੇ ਕੋਲ। ਤੱਤੇ ਗੁੜ ਦੀ ਤਾਂ ਮਹਿਕ ਮੇਰੀ ਹੈ ਸਾਰੀ, ਤੱਤੇ ਗੁੜ ਦੀ ਤਾਂ ਮਹਿਕ ਮੇਰੀ ਹੈ ਸਾਰੀ, ਇਹ ਕਿੱਥੇ ਮਿਲਦੀ ਮਹਿਲਾਂ 'ਚ। ਬੰਨਿਆਂ ਤੇ ਤੁਰਨ ਡਿੱਗਣ ਤੋਂ ਕਿੰਜ ਰੋਕੇਂਗਾ ਸਾਨੂੰ। ਰੇਤ ਦੇ ਬਣਾਏ ਘਰ ਅਜੇ ਤੱਕ ਸਾਡੇ ਉੱਥੇ, ਭੁੱਜਦੀਆਂ ਛੱਲੀਆਂ, ਰਸ ਦੇ ਨਿੰਬੂ, ਲੱਸੀ ਨਜ਼ਾਰੇ ਤੂੰ ਖੋਹ ਕੇ ਵਿਖਾਵੀਂ। ਤਾਜ਼ੇ ਪੱਟੇ ਮੂੰਗਫਲੀ ਦੇ ਲਾਂਗਰਾਂ ਨੂੰ ਲੱਗੀਆਂ ਅੱਗਾਂ ਅਜੇ ਭਖਦੀਆਂ ਖੇਤਾਂ 'ਚ। ਸਾਡੇ ਕੋਲ ਅਜੇ ਵੀ ਪਤੰਗਾਂ ਦੇ ਰੰਗ ਸਾਂਭੇ, ਪਰਛਾਵੇਂ ਫੜੇ ਪੰਛੀਆਂ ਦੇ, ਸੱਪਾਂ ਦੀਆਂ ਲੀਹਾਂ ਦਾ ਡਰ। ਨਾ ਖੋਹਵੀਂ ਸਰ੍ਹੋਂ ਦੇ ਖੇਤਾਂ ਦਾ ਨਜ਼ਾਰਾ, ਸਾਗ ਮੱਕੀ ਦੀ ਰੋਟੀ ਵਾਲੀ ਲੱਜ਼ਤ, ਛੋਲਿਆਂ ਦੀਆਂ ਹੋਲਾਂ ਤੇ ਕਾਲੇ ਮੂੰਹ ਬੁੱਲ੍ਹ ਹੱਥ, ਅੱਡੀ ਛੜੱਪੇ, ਅੱਡਾ ਖੱਡਾ ਛੂਹਣ ਛੁਆਈ। ਹੁਣ ਤੱਕ ਤਾਂ ਹਰਮੰਦਰ 'ਚ ਕਿੱਡੀਆਂ ਕਿੱਡੀਆਂ ਹੋ ਗਈਆਂ ਹੋਣੀਆਂ ਸਾਡੀਆਂ ਪ੍ਰਸ਼ਾਦ ਖਾਣੀਆਂ ਤਰਦੀਆਂ ਸੁਨਹਿਰੀ ਅੱਖਾਂ। ਚੌਂ ਚੌਂ ਕਰਦੇ ਰੰਗ ਬਰੰਗੀ ਮੇਰੀ ਚਿੱਟੀ ਰਾਣੀ ਦੇ ਨਿੱਕੇ ਨਿੱਕੇ ਅੱਖਾਂ ਖੋਲ੍ਹਦੇ ਕਤੂਰੇ, ਨੁੱਕਰ 'ਚੋਂ ਕਿੰਜ ਦੇਵਾਂਗਾ ਤੈਨੂੰ, ਦੱਸ ਕੌਣ ਦੇਗਾ ਆ ਕੇ ਮੋਢਾ। ਬਾਪੂ ਦੀ ਅਰਥੀ ਨੂੰ ਕੌਣ ਉਡੀਕੇਗਾ ਮਾਂ ਨੂੰ, ਕਬਰਾਂ ਦੇ ਰੁੱਖਾਂ ਹੇਠ ਬੈਠ ਕੇ ਮੇਰੇ ਬਗੈਰ। ਕਿਵੇਂ ਰੋਕੇਂਗਾ ਜੰਗਾਲੇ ਜਿੰਦਰੇ ਖੋਲ੍ਹਦਿਆਂ ਸਾਡੇ ਦਰਿਆਵਾਂ ਵਾਂਗ ਵਗਦੇ ਅੱਥਰੂਆਂ ਨੂੰ। ਕਿੰਜ ਵਰਜ ਦੇਂਗਾ ਯਾਰਾਂ ਨੂੰ ਕਬੱਡੀ ਤੇ ਹੋਰ ਖੇਡਾਂ 'ਚ, ਜਿੱਤਾਂ ਹਾਰਾਂ ਲੜਾਈਆਂ ਅਜੇ ਤਾਂ ਅਸੀਂ ਆ ਕੇ ਕਾਪੀ 'ਚੋਂ ਪਾੜ ਕੇ ਕਾਗਜ਼ ਦੀ ਬੇੜੀ ਤਾਰਨੀ ਆ ਮੀਂਹ 'ਚ।
ਪੱਤਿਆਂ ਦੀਆਂ ਭੰਬੀਰੀਆਂ ਨਾਲ ਖੇਡਣਾ ਅਜੇ, ਪੱਤਿਆਂ ਦੀਆਂ ਐਨਕਾਂ ਲਾ ਲਾ ਧਰਮਿੰਦਰ ਬਣਨਾ, ਬੀਂਡਿਆਂ ਦੇ ਬੋਲ ਫੜਨੇ ਨੇ, ਸਲਵਾੜਾਂ ਤੋਂ ਤੀਰ ਬਣਾ ਬਣਾ ਜ਼ਾਲਮ ਦੀਆਂ ਅੱਖਾਂ 'ਚ ਮਾਰਨੇ ਨੇ, ਪੀਪਣੀਆਂ ਤੇ ਬੀਂਡੇ ਬਣਾ ਬਣਾ ਤਰਜ਼ਾਂ ਬਣਾਉਣੀਆਂ ਨੇ ਨਵੀਆਂ, ਕੱਛਾਂ ਵਜਾ ਵਜਾ ਆਵਾਜ਼ਾਂ ਕੱਢਣੀਆਂ ਅਜੇ ਗਿਆਰਾਂ ਮਾਰਚ ਨੂੰ। ਅਜੇ ਤਾਂ ਸਾਡੇ ਉੱਥੇ ਮਿੱਟੀ ਦੇ ਬਣਾਏ ਖਿਡੌਣੇ ਨਹੀਂ ਸੁੱਕੇ ਹੋਣੇ ਖੇਡਣ ਲਈ। ਅਜੇ ਤਾਂ ਅਸੀਂ ਆ ਕੇ ਬੇਰ ਖਾਣੇ ਨੇ ਪੇਂਦੂ, ਚੋਰੀਂ ਤੋੜ ਤੋੜ ਕੇ ਛੱਤੋ ਦੀ ਬੇਰੀ ਤੋਂ, ਮਲਿਆਂ ਦੇ ਕੰਡੇ ਲਵਾਉਣੇ ਨੇ ਐਤਕੀਂ, ਦਾਤਣ ਕਰਨੀ ਆ ਫਲਾਹ ਤੇ ਕਿੱਕਰ ਦੀ। ਅਜੇ ਤਾਂ ਸਾਡੇ ਪਸ਼ੂ ਚਰਦੇ ਨੇ ਖੇਤਾਂ 'ਚ, ਉਹਨਾਂ ਨੂੰ ਘਰੀਂ ਲੈ ਕੇ ਆਉਣਾ ਹੈ। ਅਜੇ ਤਾਂ ਅਸੀਂ ਵੱਡੀ ਪਿੰਨੀ ਤੇ ਵੱਡਾ ਲੱਡੂ ਚੱਕਣਾ ਹੈ ਬੀਜੀ ਦੀ ਥਾਲੀ ਦੇ ਸੰਸਾਰ 'ਚੋਂ। ਅਜੇ ਤਾਂ ਅਸੀਂ ਉਸ ਮਿੱਟੀ ਤੇ ਲਿਟਣਾ ਹੈ ਤੇ ਤੁਰ ਤੁਰ ਡਿੱਗਣਾ ਹੈ, ਬਾਪੂ ਦੇ ਮੋਢਿਆਂ ਤੇ ਚੜ੍ਹ ਛਿੰਝਾਂ ਦੁਸਹਿਰੇ ਦੇਖਣੇ ਨੇ, ਸਾਰੇ ਪਿੰਡ 'ਚ ਨਵਾਬ ਬਣ ਘੁੰਮਣਾ ਹੈ ਅਜੇ। ਤਵੇ ਵਾਲੀ ਮਸ਼ੀਨ ਦੀਆਂ ਸੂਈਆਂ ਕਰਨੀਆਂ ਨੇ ਇਕੱਠੀਆਂ, ਅਜੇ ਤਾਂ ਸਪੀਕਰ ਟੰਗਣੇ ਨੇ ਮੰਜਿਆਂ ਬਨੇਰਿਆਂ ਤੇ, ਤੇ ਸਤਿਗੁਰ ਨਾਨਕ ਨੂੰ ਸੱਦਣਾ ਹੈ। ਅਜੇ ਤਾਂ ਸਪੀਕਰ ਟੰਗਣੇ ਨੇ ਮੰਜਿਆਂ ਬਨੇਰਿਆਂ ਤੇ, ਤੇ ਸਤਿਗੁਰ ਨਾਨਕ ਨੂੰ ਸੱਦਣਾ ਹੈ। ਧੰਨਵਾਦ।